ਬਹੁਤ ਹੀ ਸਤਿਕਾਰਯੋਗ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੇ ਨਾਲ ਜੁੜੇ ਹੋਏ ਬਹੁਤ ਅਹਿਮ ਮਸਲੇ ਬਾਰੇ। ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਹ ਸਰਕਾਰ ਨੇ ਹੁਣ ਆਪਣਾ ਕਾਫੀ ਅਰਸਾ ਪੂਰਾ ਕਰ ਲਿਆ, ਮਤਲਬ ਅੱਧ ਤੋਂ ਜ਼ਿਆਦਾ ਟਰਮ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਲਗਾਤਾਰ ਬਹੁਤ ਸਾਰੇ ਵਾਅਦੇ, ਮੈਨੀਫੈਸਟੋ ਦੇ ਵਿੱਚ ਬਹੁਤ ਸਾਰੀਆਂ ਕੀਤੀਆਂ ਹੋਈਆਂ ਗੱਲਾਂ ਤੇ ਆਮ ਆਦਮੀ ਪਾਰਟੀ ਦੇ ਰਾਜ ਕਰਨ ਦੇ ਇਰਾਦੇ, ਇਹਨਾਂ ਤੇ ਹੁਣ ਵੱਡੇ ਵੱਡੇ ਸਵਾਲ ਪ੍ਰਸ਼ਨ ਖੜ੍ਹੇ ਹੋਣੇ ਸ਼ੁਰੂ ਹੋਏ ਹੈ। ਇੱਕ ਸਮਾਂ ਸੀ ਜਦੋਂ ਆਮ ਆਦਮੀ ਪਾਰਟੀ ਨੂੰ ਐਡਾ ਵੱਡਾ ਬਹੁਮਤ ਮਿਲਿਆ ਸੀ ਤੇ ਵਿਰੋਧੀ ਪਾਰਟੀਆਂ ਇਸ ਕਰਕੇ ਚੁੱਪ ਕਰਾਈਆਂ ਜਾਂਦੀਆਂ ਸਨ ਕਿ ਐਡਾ ਵੱਡਾ ਜਨ ਆਦੇਸ਼ ਸਾਨੂੰ ਮਿਲਿਆ, ਇਸ ਕਰਕੇ ਉਸ ਤੇ ਪੂਰਾ ਉਤਰਨ ਲਈ ਅਸੀਂ ਵੱਡੇ ਕੰਮ ਕਰਾਂਗੇ। ਵਾਅਦੇ ਵੀ ਐਡੇ ਵੱਡੇ ਸੀ ਕਿ ਜਿਹੜੇ ਇੱਕ ਵਾਰ ਇਹ ਲੱਗਦਾ ਸੀ ਕਿ ਪੰਜਾਬ ਦੀ ਤਕਦੀਰ, ਤਸਵੀਰ, ਪੰਜਾਬ ਦਾ ਆਲਾ ਦੁਆਲਾ, ਪੰਜਾਬ ਦੀ ਫਿਜ਼ਾ, ਪੰਜਾਬ ਦਾ ਰੁਜ਼ਗਾਰ, ਖੇਤੀ, ਵਣਜ, ਵਪਾਰ ਸਭ ਕੁਝ ਬਦਲ ਜੂ, ਪੰਜਾਬ ਨੂੰ ਨਵੀਂ ਨੁਹਾਰ ਮਿਲੂਗੀ, ਪੰਜਾਬ ਰੰਗਲਾ ਪੰਜਾਬ ਬਣ ਜੂਗਾ, ਨਸ਼ਾ ਮੁਕਤ ਪੰਜਾਬ ਬਣ ਜੂਗਾ, ਆਮ ਲੋਕਾਂ ਦੀ ਸਰਕਾਰ ਹੋਊਗੀ, ਫਸਲਾਂ ਜਿਹੜੀਆਂ ਉਹਨਾਂ ਸਾਰੀਆਂ ਨੂੰ ਬੀਮਾ ਵੀ ਮਿਲੂਗਾ ਤੇ ਉਹਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਵੀ ਮਿਲੂਗਾ, ਕਿਸਾਨਾਂ ਦੀ ਮਰੀ ਹੋਈ ਫਸਲ, ਇੱਥੋਂ ਤੱਕ ਕਿਹਾ ਗਿਆ ਕਿ ਜੇ ਕਿਸੇ ਦੀ ਬੱਕਰੀ ਦਾ ਵੀ ਨੁਕਸਾਨ ਹੁੰਦਾ ਹੈ ਉਸ ਦਾ ਵੀ ਇਵਜ਼ਾਨਾ ਮਿਲ ਮਿਲਿਆ ਕਰੂਗਾ। ਇਹ ਸਾਰੀਆਂ ਗੱਲਾਂ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਇੱਕ ਇੱਕ ਕਰਕੇ ਪਛੜਦੀਆਂ ਗਈਆਂ, ਸੱਚਾਈ ਤੋਂ ਦੂਰ ਹੁੰਦੀਆਂ ਗਈਆਂ। ਇੱਕ ਸਟੇਜ ਇਹ ਵੀ ਹੁਣ ਆ ਗਈ ਹੈ ਜਦੋਂ ਆਮ ਆਦਮੀ ਪਾਰਟੀ ਦਾ ਵਿਰੋਧੀ ਧਿਰਾਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ ਹੈ, ਪਰ ਆਮ ਆਦਮੀ ਪਾਰਟੀ ਦੇ ਵਰਕਰ ਵੀ ਉੱਠ ਕੇ ਖੜ੍ਹੇ ਹੋਏ। ਪਿਛਲੇ ਦਿਨਾਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੇ delhi ਤੋਂ ਲਿਆ ਕੇ ਨਾ ਸਿਰਫ ਬਹੁਤੇ ਲੋਕਾਂ ਨੂੰ ਵੱਡੀਆਂ ਵੱਡੀਆਂ ਚੇਅਰਮੈਨੀਆਂ ਅਤੇ ਹੋਰ ਅਹੁਦਿਆਂ ਨਾਲ ਨਵਾਜਿਆ, ਬਲਕਿ ਕੁਝ ਐਸੀਆਂ ਚੀਜ਼ਾਂ ਜੋ ਪਾਰਟੀ ਦੇ ਅੰਦਰ ਸੀ ਉਹਨਾਂ ਦੇ ਉੱਪਰ ਵੀ ਉਹਨਾਂ ਦਾ ਕਬਜ਼ਾ ਕਰਾਇਆ ਗਿਆ। ਉਹ ਕਬਜ਼ਾ ਹੋਣ ਦੇ ਨਾਲ ਜਿਹੜੀ ਸਭ ਤੋਂ ਵੱਡੀ ਘਟਨਾ ਇਹ ਵਾਪਰੀ ਕਿ ਆਮ ਆਦਮੀ ਦੇ ਵਿੱਚ ਅੰਦਰੂਨੀ ਕਲੇਸ਼ ਹੈ ਜਿਹੜਾ ਉਹ ਬਹੁਤ ਵਧਣ ਲੱਗਿਆ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਉਹਨਾਂ ਦੀ ਪਾਰਟੀ ਰਾਜਨੀਤਿਕ ਤੌਰ ਤੇ delhi ਦੇ ਨੇਤਾਵਾਂ ਵੱਲੋਂ ਹਾਈਜੈਕ ਕੀਤੀ ਗਈ ਹੈ। ਉਹਨਾਂ ਦੀ ਪਾਰਟੀ ਦੇ ਚੁਣੇ ਹੋਏ ਜਿਹੜੇ ਨੁਮਾਇੰਦੇ ਹੈ, ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਐਮ ਐਲ ਏ ਹੈ, ਉਹਨਾਂ ਕੋਲੇ ਸਿੱਧੇ ਤੌਰ ਤੇ ਕੋਈ ਤਾਕਤ ਨਹੀਂ ਹੈ, ਬਲਕਿ ਸਾਰੀ ਤਾਕਤ ਹੈ ਜਿਹੜੀ ਉਹ delhi ਰਾਹੀਂ ਹੀ ਗਵਰਨ ਕੀਤੀ ਜਾਂਦੀ ਹੈ। delhi ਰਾਹੀਂ ਹੀ ਮੁੱਖ ਮੰਤਰੀ ਸਾਹਿਬ ਨੂੰ ਕਿਸ ਨੇ ਮਿਲਣਾ ਇਸ ਦਾ ਫੈਸਲਾ ਹੁੰਦਾ ਹੈ, delhi ਰਾਹੀਂ ਹੀ ਬਦਲੀਆਂ ਕਿਵੇਂ ਹੋਣ ਇਸ ਦਾ ਫੈਸਲਾ ਹੁੰਦਾ ਹੈ, delhi ਰਾਹੀਂ ਹੀ ਇਹ ਫੈਸਲੇ ਕੀਤੇ ਜਾਂਦੇ ਆ ਕਿ ਪੰਜਾਬ ਦੇ ਵਿੱਚ ਕਿਸ ਵਿਅਕਤੀ ਨੂੰ ਕਿੱਥੇ ਅਤੇ ਕਿਵੇਂ ਨਿਯੁਕਤ ਕੀਤਾ ਜਾਵੇ, ਬਦਲੀ ਕਿਵੇਂ ਕੀਤੀ ਜਾਵੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਕਿਸਮ ਦਾ ਨਾ ਸਿਰਫ ਵਿਰੋਧ ਬਲਕਿ ਵਿਦਰੋਹ ਦੀਆਂ ਗੱਲਾਂ ਵੀ ਸਾਹਮਣੇ ਆਉਣ ਲੱਗੀਆਂ। ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਬਿਹਾਰ ਦੀਆਂ ਚੋਣਾਂ ਦੇ ਵਿੱਚ ਹਿੰਦੁਸਤਾਨ ਟਾਈਮਜ਼ ਦੀ ਇੱਕ ਰਿਪੋਰਟ ਆਈ ਹੈ ਕਿ ਉੱਥੋਂ ਦੇ ਮੀਡੀਆ ਪ੍ਰਭਾਰੀ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਹੁਣ ਭਾਰਤੀ ਜਾਂ ਇੰਡੀਆ ਗਠਬੰਧਨ ਦਾ ਹਿੱਸਾ ਨਹੀਂ ਰਹਾਂਗੇ, ਸਾਡੇ ਕੋਲੇ ਤਾਕਤ ਹੈ, ਅਸੀਂ ਇੰਡੀਪੈਂਡੈਂਟ ਹੋ ਕੇ ਚੋਣਾਂ ਲੜਾਂਗੇ। ਇਹਦਾ ਮਤਲਬ ਇਹ ਹੋਇਆ ਕਿ ਜਿਵੇਂ ਇੱਕ ਵਾਰ ਇਹ ਲੱਗਦਾ ਸੀ ਕਿ ਰਾਸ਼ਟਰੀ ਤੌਰ ਤੇ ਸ਼ਾਇਦ ਮਿਲੀ ਭੁਗਤ ਨਾਲ ਇਹ ਪਾਰਟੀ ਕੁਛ ਨਾ ਕੁਛ ਆਪਣਾ ਸਥਾਨ ਹਾਸਲ ਕਰੂਗੀ, ਤਾਂ ਹੁਣ ਲੱਗਣ ਲੱਗਿਆ ਕਿ ਰਾਸ਼ਟਰੀ ਪੱਧਰ ਤੇ ਇਹ ਉਹ ਇੰਡੀਆ ਗਠਬੰਧਨ ਜਿਹੜਾ ਕਿਸੇ ਸਮੇਂ ਲੱਗਦਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਕਰਨ ਵਾਲਾ ਗਠਬੰਧਨ ਹੈ, ਉਹ ਉਸ ਦਾ ਹਿੱਸਾ ਨਹੀਂ ਰਹੇ। ਪੰਜਾਬ ਦੇ ਵਿੱਚ ਤਾਂ ਹੁਣ ਸਥਿਤੀ ਇਹ ਬਣਦੀ ਜਾ ਰਹੀ ਹੈ, ਭਾਵੇਂ ਸਿੱਧੇ ਤੌਰ ਤੇ ਬਹੁਤੀਆਂ ਗੱਲਾਂ ਹਲੇ ਸਾਹਮਣੇ ਆ ਕੇ ਲੋਕ ਕਹਿਣ ਨੂੰ ਤਿਆਰ ਨਹੀਂ, ਪਰ ਕਿਤੇ ਨਾ ਕਿਤੇ ਉਸ ਕਿਸਮ ਦੇ ਹਾਲਾਤ ਬਣਦੇ ਜਾਂਦੇ ਹੈ ਜਦੋਂ ਕਾਂਗਰਸ ਦੀ ਜ਼ਿਆਦਾ ਕੇਂਦਰੀਕਰਨ ਦੀ ਨੀਤੀ ਨਾਲ ਬਹੁਤ ਸਾਰੀਆਂ ਖੇਤਰੀ ਪਾਰਟੀਆਂ ਦੇ ਨੇਤਾਵਾਂ ਨੇ ਆਪਣੀਆਂ ਆਪਣੀਆਂ ਪਾਰਟੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਹੁਣ ਪੰਜਾਬ ਦੇ ਬਹੁਤੇ ਵਰਕਰ ਇਹ ਮਹਿਸੂਸ ਕਰਨ ਲੱਗੇ ਹੈ ਕਿ ਦੂਸਰੀਆਂ ਰਾਜਸੀ ਪਾਰਟੀਆਂ ਵਿੱਚੋਂ ਆਉਣ ਵਾਲੇ ਵਿਅਕਤੀਆਂ ਨੂੰ ਵੱਡੇ ਪੱਧਰ ਤੇ ਨਵਾਜਿਆ ਜਾ ਰਿਹਾ ਹੈ। ਆਮ ਆਦਮੀ, ਸਧਾਰਨ ਵਿਅਕਤੀ ਜਿਨ੍ਹਾਂ ਨੇ ਇਹ ਸੋਚਿਆ ਸੀ ਕਿ ਕਦੇ ਰਾਜਨੀਤੀ ਦੇ ਵਿੱਚ ਉਹਨਾਂ ਦੀ ਵੀ ਪੁੱਛ-ਗਿੱਛ ਹੋਊਗੀ, ਉਹਨਾਂ ਦੀ ਵੀ ਪੁੱਛ ਪ੍ਰਤੀਤ ਹੋਊਗੀ, ਉਹਨਾਂ ਨੂੰ ਤਾਂ ਬਿਲਕੁਲ ਹੀ ਦਰਕਨਾਰ ਕੀਤਾ ਜਾ ਚੁੱਕਿਆ ਹੈ। ਅੱਜ ਜਿਹੜੇ ਉਮੀਦਵਾਰ ਹੈ ਉਹ ਇਸ ਗੱਲ ਦੀ ਉਦਾਹਰਨ ਦਿੰਦੇ ਹੈ ਕਿ ਜੇ ਕੋਈ ਉਮੀਦਵਾਰ ਜੇਬੋਂ ਖਾਲੀ ਹੈ, ਜਿਸ ਉਮੀਦਵਾਰ ਕੋਲ ਕੋਈ ਚੰਗਾ ਧਨ ਨਹੀਂ, ਜਿਸ ਉਮੀਦਵਾਰ ਦੀ ਕੋਈ ਬੈਕ ਨਹੀਂ, ਉਹ ਉਮੀਦਵਾਰ ਕਿਸੇ ਵੀ ਪੱਧਰ ਤੇ ਵੱਡੀ ਤਰੱਕੀ ਨਹੀਂ ਹਾਸਲ ਕਰ ਸਕਦਾ। ਇਸ ਲਈ ਬਹੁਤ ਵੱਡੇ ਪੱਧਰ ਤੇ ਨਿਰਾਸ਼ਾ ਜਿਹੜੀ ਫੈਲ ਫੈਲਣ ਲੱਗੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਵਰਕਰ ਰੈਲੀ ਦੇ ਵਿੱਚ ਬਹੁਤ ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਤਾਂ ਇੱਥੋਂ ਤੱਕ ਕਿਹਾ ਕਿ ਅਸੀਂ ਪੰਜਾਬ ਦੇ ਜਿਹੜੇ ਚੁਣੇ ਹੋਏ ਵਿਧਾਨ ਸਭਾ ਦੇ ਮੈਂਬਰ ਹੈ ਉਹਨਾਂ ਨੂੰ ਪ੍ਰਸ਼ਨ ਕਰਾਂਗੇ ਕਿ ਸਾਨੂੰ ਕਲੀਅਰ ਕੱਟ ਦੱਸੋ ਕਿ ਤੁਸੀਂ ਪੰਜਾਬ ਦੇ ਨਾਲ ਹੋ ਜਾਂ delhi ਦੇ ਨਾਲ ਹੋ। ਜੇ ਤੁਸੀਂ ਪੰਜਾਬ ਦੇ ਨਾਲ ਹੋ ਤਾਂ ਅਸੀਂ ਤੁਹਾਡੇ ਨਾਲ ਹੈ, ਜੇ ਤੁਸੀਂ ਪੰਜਾਬ ਦੇ ਨਾਲ ਨਹੀਂ, delhi ਦੇ ਨਾਲ ਹੋ, ਤਾਂ ਫਿਰ ਅਸੀਂ ਤੁਹਾਡੇ ਨਾਲ ਨਹੀਂ। ਅਸੀਂ ਸਤਾਈ ਦੀਆਂ ਚੋਣਾਂ ਦੇ ਵਿੱਚ ਜਿਸ ਪ੍ਰਕਾਰ ਪਹਿਲਾਂ ਤੁਹਾਨੂੰ ਸਹਿਯੋਗ ਦਿੱਤਾ ਸੀ, ਉਸ ਪ੍ਰਕਾਰ ਹੀ ਅਸੀਂ ਵੱਡੇ ਪੱਧਰ ਤੇ ਤੁਹਾਡਾ ਵਿਰੋਧ ਕਰਨ ਲਈ ਵੀ ਤਿਆਰ ਬੈਠੇ ਹਾਂ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਨੂੰ ਮਹਿਸੂਸ ਇਹ ਹੋ ਰਿਹਾ ਹੈ ਕਿ ਹੁਣ ਹਰ ਜਗ੍ਹਾ ਤੇ delhi ਦੀ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਨੇ ਆਪਣਾ ਨੈਟਵਰਕ ਫੈਲਾਇਆ ਹੋਇਆ ਹੈ। ਜ਼ਿਲ੍ਹਾ ਪੱਧਰ ਤੇ ਜੋ ਵੀ ਬਦਲੀਆਂ ਹੁੰਦੀਆਂ, ਜੋ ਵੀ ਵੱਡੇ ਕੰਮ ਜਾਂ ਵੱਡੇ ਫੈਸਲੇ ਲਏ ਜਾਂਦੇ ਹੈ, ਜਾਂ ਸਰਕਾਰ ਨੂੰ ਨੀਤੀਗਤ ਫੈਸਲਿਆਂ ਦੇ ਵਿੱਚੋਂ ਆਮ ਲੋਕਾਂ ਵਾਸਤੇ ਕੁਝ ਕਰਨ ਲਈ ਇਸ ਕਿਸਮ ਦੀਆਂ ਪਾਲਿਸੀ ਬਣਾਉਣੀਆਂ ਹੁੰਦੀਆਂ, ਤਾਂ ਉਹ ਸਿੱਧੇ ਤੌਰ ਤੇ delhi ਦੀ ਛਤਰ ਛਾਇਆ ਦੇ ਹੇਠ ਹੀ ਸਭ ਕੁਝ ਬਣ ਰਿਹਾ। ਤੇ ਉਹ ਕੁਝ ਗੱਲਾਂ ਐਸੀਆਂ ਵੀ ਸਾਹਮਣੇ ਆਈਆਂ ਜਿਨ੍ਹਾਂ ਕਰਕੇ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ ਉਸ ਨੂੰ ਬਦਨਾਮੀ ਵੀ ਝੱਲਣੀ ਪਈ, ਜਿਨ੍ਹਾਂ ਚੋਂ ਵੱਡੇ ਪੱਧਰ ਤੇ ਸਿੱਖਿਆ ਨੀਤੀ ਨੂੰ ਲੈ ਕੇ ਵੀ ਜ਼ਿਕਰ ਕੀਤਾ ਜਾ ਰਿਹਾ ਹੈ।
ਸਿੱਖਿਆ ਨੀਤੀ ਦੇ ਦੌਰਾਨ ਜਿਹੜੇ ਪੱਥਰ ਲਗਾਉਣ ਦਾ ਕੰਮ ਸੀ, ਜਿੰਨਾ ਕਰ ਦਾ ਆਮ ਤੌਰ ਤੇ ਪੁਰਾਣੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਦਾ ਵਿਰੋਧ ਕੀਤਾ ਜਾਂਦਾ ਸੀ ਕਿ ਵੱਡੇ ਪੱਧਰ ਤੇ ਪੱਥਰ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ, ਉਹਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ ਕਿ ਸਾਡੇ ਬੰਦਿਆਂ ਤੋਂ ਕੰਧਾਂ ਅਤੇ ਬਾਥਰੂਮਾਂ ਤੇ ਪੱਥਰ ਲਗਵਾ ਕੇ ਸਾਡਾ ਜਿਹੜਾ ਅਕਸ ਹੈ ਉਸ ਨੂੰ ਖਰਾਬ ਕੀਤਾ ਹੈ। ਤੇ ਇਸੇ ਤਰੀਕੇ ਨਾਲ ਜਿਹੜੀ ਅਨਰੈਸਟ ਹੈ ਉਹ ਵੱਧਦੀ ਜਾ ਰਹੀ ਹੈ। ਪਹਿਲਾਂ ਇਹ ਸੀ ਕਿ ਦਬਵੀਂ ਆਵਾਜ਼ ਦੇ ਵਿੱਚ ਲੋਕ ਗੱਲ ਕਰਦੇ ਸੀ, ਪਰ ਹੁਣ ਵੋਕਲ ਹੋ ਕੇ ਉਹ ਇਹ ਕਹਿਣ ਲੱਗੇ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਹੈ ਜਾਂ ਪੰਜਾਬ ਦਾ ਯੂਨਿਟ ਹੈ, ਜਿਨ੍ਹਾਂ ਨੇ ਕਿਸੇ ਸਮੇਂ ਕਾਂਗਰਸ ਤੇ akali dal ਨਾਲ ਲੜਾਈ ਲੜ ਕੇ ਇਸ ਪਾਰਟੀ ਨੂੰ ਜਿੱਤ ਹਾਸਲ ਕਰਵਾਈ ਸੀ, ਵੱਡਾ ਇਸ ਪਾਰਟੀ ਨੂੰ ਲੋਕਾਂ ਦਾ ਜਿਹੜਾ ਵੋਟਾਂ ਦੇ ਪੱਧਰ ਤੇ ਵਿਸ਼ਵਾਸ ਦਿਵਾਇਆ ਸੀ, ਉਹ ਕਿਤੇ ਨਾ ਕਿਤੇ ਖੇਰੂ ਖੇਰੂ ਹੁੰਦਾ ਜਾਪਦਾ। ਹੁਣ ਇਸ ਤੋਂ ਬਾਅਦ ਹੋਵੇਗਾ ਕੀ, ਇਹਦਾ ਫੈਸਲਾ ਜਿਹੜਾ ਲੁਧਿਆਣੇ ਦੀ ਚੋਣ ਦੇ ਉੱਪਰ ਨਿਰਭਰ ਕਰਦਾ ਹੈ। ਭਾਵੇਂ ਆਮ ਆਦਮੀ ਪਾਰਟੀ ਦੇ ਵਰਕਰ ਕਹਿ ਰਹੇ ਹੈ ਕਿ ਉੱਥੇ ਵੀ ਟਿਕਟ ਹੈ ਜਿਹੜੀ ਉਹ ਬਹੁਤ ਹੀ ਅਮੀਰ ਵਿਅਕਤੀ ਨੂੰ ਦਿੱਤੀ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਸੰਦੇਸ਼ ਸੀ ਜਾਂ ਜਿਹੜਾ ਉਹਨਾਂ ਦਾ ਵਰਡਿਕਟ ਸੀ ਜਾਂ ਜਿਹੜੀ ਉਹਨਾਂ ਦੀ ਨੀਤੀ ਸੀ ਕਿ ਆਮ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ ਹੈ, ਉਹ ਗੱਲ ਪਾਸੇ ਰੱਖੀ ਗਈ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਜੇ ਉਹ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਸਫਲ ਹੁੰਦੀ ਹੈ, ਉਹ ਇੱਕ ਪੱਖ ਹੈ। ਜੇ ਸਫਲ ਨਹੀਂ ਹੁੰਦੀ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਪੱਧਰ ਤੇ ਇੱਧਰ ਨੂੰ ਤੁਰਨ ਨੂੰ ਤਿਆਰ ਹੋਏ ਬੈਠੇ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਪੈਰਲਲ ਆਪਣਾ ਵੱਡਾ ਵਿਦਰੋਹ ਜਾਰੀ ਕਰਾਂਗੇ ਤੇ ਸਾਡੇ ਵਿਦਰੋਹ ਦਾ ਕੇਂਦਰੀ ਨੁਕਤਾ ਇਹ ਰਹੂਗਾ ਕਿ ਅਸੀਂ delhi ਦੇ ਟੇਢੇ ਢੰਗ ਨਾਲ ਚਲਾਏ ਜਾ ਰਹੇ ਪੰਜਾਬ ਦੇ ਪ੍ਰਬੰਧਕੀ ਢਾਂਚੇ ਤੋਂ ਪੰਜਾਬ ਨੂੰ ਆਜ਼ਾਦ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਕੋਸ਼ਿਸ਼ ਕਿੰਨੀ ਸਫਲ ਹੁੰਦੀ ਹੈ, ਕੋਸ਼ਿਸ਼ ਕਿਸ ਪ੍ਰਕਾਰ ਅੱਗੇ ਆਉਂਦੀ ਹੈ, ਕਿਹੜੇ ਨੇਤਾ ਇਸ ਕੋਸ਼ਿਸ਼ ਦਾ ਹਿੱਸਾ ਬਣਦੇ ਹੈ, ਕਿਹੜੇ ਐਮ ਐਲ ਏ ਜਿਹੜੇ ਵਿਰੋਧੀ ਸੁਰਾਂ ਵਾਲੇ ਲੋਕਾਂ ਨਾਲ ਖੜ੍ਹਨ ਨੂੰ ਤਿਆਰ ਹੁੰਦੇ ਹੈ, ਇਹ ਸਾਰੀਆਂ ਗੱਲਾਂ ਉਸ ਤੇ ਨਿਰਭਰ ਕਰਨਗੀਆਂ। ਪਰ ਨਾਲ ਹੀ ਨਾਲ ਇਹ ਵੀ ਸੱਚ ਹੈ ਕਿ ਹਲੇ ਤੱਕ ਪੂਰਨ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਉੱਪਰ ਕੇਂਦਰੀ ਰਾਜਨੀਤੀ ਦਾ ਪੂਰਾ ਕਬਜ਼ਾ ਹੈ। ਮਨੀਸ਼ ਸਿਸੋਦੀਆ, kejriwal ਜਾਂ ਹੋਰ ਬਹੁਤ ਸਾਰੇ ਨੇਤਾ ਜਿਹੜੇ ਕੇਂਦਰ ਦੇ ਵਿੱਚ ਸਰਗਰਮ ਸੀ, ਅੱਜ ਸਿੱਧੇ ਤੌਰ ਤੇ ਨਾ ਸਿਰਫ ਉਹ ਰਾਜ ਸਰਕਾਰ ਦੇ ਵਿੱਚ ਸਰਗਰਮ ਹੈ, ਬਲਕਿ ਰਾਜ ਸਰਕਾਰ ਦੇ ਵੱਡੇ ਅਤੇ ਅਹਿਮ ਫੈਸਲੇ ਵੀ ਉਹ ਆਪ ਲੈ ਰਹੇ ਹੈ। ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਬਹੁਤੇ ਕੰਮ ਐਮ ਐਲ ਏ ਦੇ ਕਹੇ ਤੇ ਨਹੀਂ ਹੁੰਦੇ ਤੇ ਬਹੁਤੇ ਐਮ ਐਲ ਏ ਵੀ ਬਹੁਤ ਸਪਸ਼ਟ ਰੂਪ ਦੇ ਵਿੱਚ ਇਹ ਕਹਿਣ ਲੱਗੇ ਹੈ ਕਿ ਸਾਡੇ ਬਹੁਤਾ ਕੁਛ ਹੱਥ ਦੇ ਵਿੱਚ ਨਹੀਂ। ਤੇ ਲੋਕ ਇਹ ਸਵਾਲ ਕਰਦੇ ਹੈ ਕਿ ਜੇ ਤੁਹਾਡੇ ਹੱਥ ਦੇ ਵਿੱਚ ਬਹੁਤਾ ਕੁਝ ਨਹੀਂ, ਤੁਹਾਡੇ ਕਹੇ ਤੇ ਬਦਲੀ ਨਹੀਂ ਹੋਣੀ, ਤਾਂ ਅਫਸਰ ਤੁਹਾਡੀ ਗੱਲ ਕਿਉਂ ਮੰਨਣਗੇ? ਜਦੋਂ ਅਫਸਰਾਂ ਨੂੰ ਇਹ ਪਤਾ ਹੈ ਕਿ ਅਸੀਂ ਜਿਹੜੀ ਰਿਪੋਰਟਿੰਗ ਕਰਨੀ ਹੈ ਉਹ ਸਾਡੇ ਐਮ ਐਲ ਏ ਜਾਂ ਚੁਣੇ ਹੋਏ ਨੁਮਾਇੰਦੇ ਦੀ ਥਾਂ ਤੇ ਜਿਹੜਾ ਪਾਰਟੀ ਦਾ ਨੁਮਾਇੰਦਾ ਡਿਸਟ੍ਰਿਕਟ ਹੈੱਡਕੁਆਟਰ ਤੇ ਰੈਜ਼ੀਡੈਂਟ ਦੇ ਤੌਰ ਤੇ delhi ਵੱਲੋਂ ਬਿਠਾਇਆ ਗਿਆ ਹੈ, ਉਹਨਾਂ ਨੇ ਰਿਪੋਰਟ ਉਹਨੂੰ ਕਰਨੀ ਹੈ, ਤਾਂ ਉਹਦੇ ਨਾਲ ਕੁਦਰਤੀ ਤੌਰ ਤੇ ਜਿਹੜੇ ਐਮ ਐਲ ਏ ਆ ਉਹਨਾਂ ਦੀ ਤਾਕਤ ਵੀ ਘਟਦੀ ਹੈ। ਜਦੋਂ ਉਹਨਾਂ ਦੀ ਤਾਕਤ ਘਟੂਗੀ, ਆਮ ਲੋਕਾਂ ਦੇ ਕੰਮ ਨਹੀਂ ਹੋਣਗੇ, ਤਾਂ ਆਮ ਲੋਕ ਵੀ ਉਹਨਾਂ ਐਮ ਐਲ ਏ ਦੇ ਕੋਲੋਂ ਜਾਣੋਂ ਹਟਣਗੇ। ਇਹਦੇ ਨਾਲ ਜਿਹੜੇ ਵਲੰਟੀਅਰ ਹੈ ਉਹਨਾਂ ਦੇ ਵਿੱਚ ਇਹ ਸੰਦੇਸ਼ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਵਲੰਟੀਅਰਾਂ ਨੂੰ, ਜਿਨ੍ਹਾਂ ਨੇ ਕਿਸੇ ਸਮੇਂ ਸਿਰ ਡਾਹ ਕੇ ਪਾਰਟੀ ਲਈ ਕੰਮ ਕੀਤਾ ਸੀ, ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈ ਤੇ ਸਾਰੇ ਦਾ ਸਾਰਾ ਕੁਝ ਜੋ delhi ਦੇ ਲੀਡਰਾਂ ਨੂੰ ਸੂਟ ਕਰਦਾ ਹੈ, delhi ਦੇ ਵਿਸ਼ੇਸ਼ ਕਿਸਮ ਦੇ ਪ੍ਰਬੰਧਕੀ ਢਾਂਚੇ ਨੂੰ ਸੂਟ ਕਰਦਾ ਹੈ, ਉਹਨੂੰ ਪੰਜਾਬ ਦੇ ਉੱਪਰ ਧੱਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵਿਰੋਧੀ ਸੁਰਾਂ ਇਸ ਗੱਲ ਨੂੰ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ। ਬਾਕੀ ਭਵਿੱਖ ਕੀ ਹੋਏਗਾ, ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਪਤਾ ਲੱਗੇਗਾ। ਧੰਨਵਾਦ।